ਦੇ ਵਿੱਚ ਬੱਲੇ ਬੱਲੇ ਹੁੰਦੀ ਪਈ। ਲੈ ਵੀ ਰਾਜਪੂਤ, ਤੂੰ ਜਿਵੇਂ ਜੱਫੇ ਲਾ ਲੇਗਾ, ਹਮਾਦ ਜਵੇਦ ਜੰਜੂਆ ਕਹਿੰਦਾ ਮੇਰੇ ਵੱਲੋਂ ਦੋ ਸੌ ਦੋ ਸੌ ਡਾਲਰ ਹੋਣਗੇ। ਮੁਸ਼ਰਫ ਜਵੇਦ ਛੋਟਾ ਹੈ, ਹਮਾਦ ਜਵੇਦ ਵੱਡਾ ਹੈ, ਦੋ ਜੰਜੂਏ ਖੇਡ ਕਬੱਡੀ ਦੇ।
ਬੇਨਤੀ ਹੈ, ਸਾਡੇ ਦਰਮਿਆਨ ਸਾਡੇ ਮਹਾਰਥੀ ਖੇਡ ਕਬੱਡੀਆਂ ਕਬੱਡੀ ਦੇ ਵਿੱਚੋਂ ਸਾਡਾ ਵੀਰ ਕਿੰਦਾ ਬਿਹਾਰੀਪੁਰੀਆ ਵੀ ਸਾਡੇ ਦਰਮਿਆਨ ਪੁੱਜਿਆ। ਉਹ ਵੀ ਦੋ ਕਦਮ ਅੱਗੇ ਨੂੰ ਚੱਲ ਕੇ ਆਵੇ। ਕਬੱਡੀ ਦੀ ਲੰਮੀ ਪਾਰੀ ਖੇਡਣ ਵਾਲਾ ਘੋੜਾ, ਇੱਕ ਵਾਰੀ ਤਾੜੀਆਂ ਮਾਰ ਦਿਓ ਬਿਹਾਰੀਪੁਰੀ ਕਿੰਦੇ ਦੇ ਨਾਂ ਦੇ ਲਈ।
ਜੇ ਫੜ ਲੈਂਦਾ ਜਦੋਂ ਪੱਟ ਘੋਲੀਆ ਫੇਰ ਜਾਣਨਾ ਦਿੰਦਾ, ਵਾਂਗ ਚੀਤੇ ਦੇ ਭਜਦਾ ਪਿੰਡ ਬਿਹਾਰੀਪੁਰ ਦਾ ਕਹਿੰਦਾ, ਵਾਂਗ ਚੀਤੇ ਦੇ ਭਜਦਾ ਪਿੰਡ ਬਿਹਾਰੀਪੁਰ ਦਾ ਕਹਿੰਦਾ। ਇਹ ਮਹਾਨ ਨੇ, ਇਹ ਵੱਡੇ ਖਿਡਾਰੀ ਨੇ, ਇਹ ਦੁਨੀਆ ਦੇ ਰੁਸਤਮ ਨੇ। ਸੋ ਸ਼ੁਭ ਇੱਛਾਵਾਂ ਨੇ ਖਿਡਾਰੀਆਂ ਦੇ ਵਾਸਤੇ। ਜਿਹੜੇ ਜਿਹੜੇ ਪੁਰਾਣੇ ਖਿਡਾਰੀ ਆਏ ਨੇ, ਸਾਰਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਦਾ ਇਸਤਕਬਾਲ। ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਤੇ ਵਿਸ਼ੇਸ਼ ਤੌਰ ਤੇ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਮਾਣ ਕਰਦੀ ਹੈ ਇਹਨਾਂ ਨੌਜਵਾਨਾਂ ਦੇ ਉੱਪਰ। ਪੁਰਾਣੇ ਕਬੱਡੀ ਖਿਡਾਰੀ ਵੀਰੇ ਸਿੱਧਵਾਂ ਦੀ ਜ਼ਿੰਮੇਵਾਰੀ ਲੱਗੀ ਹੋਈ ਹੈ ਟੈਕਨੀਕਲ ਕਮੇਟੀ ਦੇ ਤੌਰ ਤੇ। ਸੋਨੀ ਸਨੇਤ ਮਹਾਨ ਕਬੱਡੀ ਖਿਡਾਰੀ ਹੈ, ਭਗਵੰਤ ਬਵਾਨੀ ਵਰਗੇ, ਸਿੱਧਵਾਂ ਦੇ ਜੱਸੇ ਵਰਗੇ, ਸਾਰਿਆਂ ਨੂੰ ਜੀ ਆਇਆਂ ਨੂੰ। ਲਓ ਖੇਡ ਕਬੱਡੀ ਵਰਤਮਾਨ ਨੂੰ ਜੁੜੀਏ। ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਾ ਹੋਇਆ ਕੌਣ ਆ ਹੈ? ਸੰਦੀਪ ਭਰਥੇ ਦੇ ਹਨੀਫ ਹੋਣਾ ਦਾ, ਸੁਨੇਤਾ ਦੇ ਬਿੰਦੂ ਹੋਣਾ ਦਾ, ਸਾਰਿਆਂ ਦਾ ਇਸਤਕਬਾਲ ਹੈ। ਸਾਰੇ ਮਹਾਨ ਨੇ ਔਰ ਗੋਪਾਲਪੁਰੀ ਤਰਿੰਦਰਜੀਤ ਸਿੰਘ ਨੰਨੀ ਵਰਗੇ, ਸਾਰਿਆਂ ਨੂੰ ਜੀ ਆਇਆਂ ਨੂੰ। ਲਓ sandeep ludhar ਦੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ।
sandeep ludhar ਦੀ ਪੈਂਦੀ ਹੋਈ ਕਬੱਡੀ ਤੇ ਆਇਆ ਯਾਰ, ਇਹ ਮਾਸਟਰ ਹੈ ਕਬੱਡੀ ਦਾ ਵੀ ਕਾਕਾ ਕਾਰੀ ਸਾਰੀ ਸਭ ਤੋਂ ਸੋਹਣਾ ਯਾਰ ਕੋਟਲੀ ਜਿਉਂ ਸੋਨੇ ਦੀ ਧਾਰੀ। ਲੰਮਾ ਸਮਾਂ ਇੱਕੋ ਕਲੱਬ ਲਈ ਖੇਡੇ ਨੇ। ਆ ਜਾਓ ਚੁੱਪ ਕਰਕੇ ਬੱਚੇ ਘਰ ਦੀ ਸ਼ਾਨ। ਯਾਰ ਜਦੋਂ ਕੌਡੀ ਪਾਉਂਦੇ ਨੇ ਫਿਰ ਤਾੜੀਆਂ ਨਾਲ ਗੂੰਜਣ ਮੈਦਾਨ। ਯਾਰ ਜਦੋਂ
ਯਾਰ ਜਦੋਂ ਕੌਡੀ ਪਾਉਂਦਾ ਫਿਰ ਤਾੜੀਆਂ ਨਾਲ ਗੂੰਜੇ ਸਾਰਾ ਹੀ ਮੈਦਾਨ। ਆ ਯਾਰ ਜਦੋਂ ਕੌਡੀ ਪਾਉਂਦਾ ਫਿਰ ਤਾੜੀਆਂ ਨਾਲ ਗੂੰਜੇ ਸਾਰਾ ਹੀ ਮੈਦਾਨ। ਆ ਕਰਮਜੀਤ ਕਹਿੰਦਾ ਮਸਲਾ ਕੱਪ ਦਾ ਬਣ ਗਿਆ। ਆ ਕਮਲ ਹੁਣ ਤੂੰ ਦੋ ਦੋ ਕੌਡੀਆਂ ਪਾ ਦੇ, ਆ ਤੈਨੂੰ ਕਾਲੇ ਸ਼ੇਰਾਂ ਵੇ ਖਵਾ ਕੇ ਦੇਸੀ ਘਿਓ ਦੀ ਚੂਰੀ। ਆ ਰਾਜਪੂਤ ਕਹਿੰਦਾ ਮੈਂ ਕਰਦਾ ਨਹੀਂ ਹੱਥ
ਵਾਹ ਉਹ ਸੋਹਣਿਆ, ਵਾਹ ਉਹ ਸੋਹਣਿਆ, ਸਿਰੇ ਦੀ ਬਾਜੀ, ਸਿਰੇ ਦੀ ਟੱਕਰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੈਚ ਦੇ ਲਈ। Metro kabaddi club, metro Punjabi sports club ਦੇ ਨਾਲ ਜੀਟੀਏ ਕਬੱਡੀ ਕਲੱਬ, ਮੇਲਾ ਮਗਿਆ ਪਿਆ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਦੀਪਕ ਅੱਗੇ ਨੂੰ ਵਧਦਾ ਹੋਇਆ ਕਾਸ਼ੀਪੁਰੀ ਹੈ। ਇੱਕ ਪਾਸੇ ਨੌਜਵਾਨ ਅਮਰਤ ਹੈ ਔਲਖਾਂ ਵਾਲਾ ਮੇਰੇ ਵੀਰੋ। ਲਓ ਪਈ ਹੋਈ ਕਬੱਡੀ ਤੇ ਪੱਪੂ ਕੀ ਕਹਿੰਦਾ ਕਿ ਪੁਆਇੰਟ ਮੇਰੇ ਵੀਰੋ ਇਸ ਨੌਜਵਾਨ ਗੱਭਰੂ ਧਾਵੀ ਦੇ ਹਿੱਸੇ ਜੁੜ ਗਏ। ਸ਼ੀਸ਼ੇ ਮੂਹਰੇ ਹਰ ਕੋਈ ਸਰੀਰ ਤਣਦਾ, ਘਰ ਚ ਤਾਂ ਦਾਰਾ ਸਿਉਂ ਹਰੇਕ ਬਣਦਾ। ਪੈਂਦਾ ਇਹ ਗਰਾਊਂਡੀ ਜਦੋਂ ਵਾਹ ਯੋਧਿਆ, ਲੈਂਦੇ ਨੇ ਬਗਾਨੇ ਪੁੱਤ ਢਾਹ ਯੋਧਿਆ। ਸੱਟਾਂ ਫੇਟਾਂ ਸਹਿੰਦੀ ਜਿਹੜੀ ਹੱਡੀ ਲੰਗਿਆਣੀ ਆ, ਸੌਖੀ ਨਹੀਂ ਉਹ ਖੇਡਣੀ ਕਬੱਡੀ ਲੰਗਿਆਣੀ ਆ।
ਆਹ ਸੌਖੀ ਨੇ ਉਹ ਖੇਡਣੀ ਕਬੱਡੀ ਲੰਗੇ ਆਣੀ ਆ, ਆਹ ਸੌਖੀ ਨਹੀਂ ਰੇਡ ਪਾਉਣੀ, ਸੌਖੇ ਨਹੀਂ ਜੱਫੇ ਲਾਉਣੇ। ਦਾਰਾ ਸਿੰਘ ਗਰੇਵਾਲ ਕਹਿੰਦੇ ਹੁੰਦੇ ਸਨ।
ਵੀ ਉਹ ਕਹਿੰਦਾ ਮੈਂ ਰੱਖੂੰਗਾ, ਉਹ ਕਹਿੰਦਾ ਮੈਂ ਜਾਊਂਗਾ, ਉਹ ਕਹਿੰਦਾ ਮੈਂ ਕੋਈ ਜਾਣ ਨਹੀਂ ਦਿੱਤਾ, ਉਹ ਕਹਿੰਦਾ ਮੈਂ ਕਿਸੇ ਕੋਲੋਂ ਰਿਹਾ ਨਹੀਂ, ਪਰ ਮੰਨਾ ਬੱਲ ਨੌ ਵਾਲਾ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਜਾਫੀ ਜਿੰਨੇ ਨੇ ਫਿਰ ਹੋਣਗੇ ਕਾਲਾ ਹਾਸ ਜੀ ਤੇ ਧੀਰਾ ਨਿੱਜਰ ਜੀ ਕੈਂਪ ਲੌਜਿਸਟਿਕ ਟਰਾਂਸਪੋਰਟ ਵੱਲੋਂ, ਕਾਲਾ ਹਾਸ ਜੀ ਹਾਸ ਟਰੱਕ ਲਾਈਨ ਵੱਲੋਂ ਤੇ ਈਸ਼ਰ ਸਿੰਘ ਜੀ ਐਚ ਕੇ ਯੂਨਾਈਟਿਡ ਵੱਲੋਂ ਹਰ ਜੱਫਾ ਤਿੰਨ ਸੌ ਡਾਲਰ ਦਾ ਹੋਵੇਗਾ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਜਾਫੀਆਂ ਦੇ ਵਾਸਤੇ ਹਰ ਜੱਫਾ ਤਿੰਨ ਸੌ ਡਾਲਰ ਦਾ ਹੋਊਗਾ। ਆਹ ਬਜਵੇ ਵਾਲਾ ਸੁੱਖਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਲੋਕੀ ਖੜ ਖੜ ਵੇਖਣ, ਆਹ ਗੱਭਰੂ ਖੇਡਣ ਜਦੋਂ ਕਬੱਡੀ। ਆਹ ਬੰਦਿਆ ਗੁਰਲਾਲ ਪਿਆ ਪੂਰਾ ਤੇਜ਼ ਭੱਜਣ ਨੂੰ ਕਹਿੰਦਾ, ਪੱਪੂ ਭਗਵੰਤ ਮਾਨ ਹੀ ਨਾ ਲੋਕੀ ਕਹਿਣ ਰੋਪੜੀਏ ਜਿੰਦਾ। ਆਹ ਸੁੱਖਾ ਧੀਰਾ ਪੈ ਜਾਂਦੇ ਜਿਵੇਂ ਝਪਟ ਮਾਰਦਾ ਚੀਤਾ, ਲੋਕੋ ਫੜਦੇ ਸੌਖੇ ਨਹੀਂ। ਆਹ ਦੁੱਲਾ ਲੱਖਾ ਤੇ ਕੁਲਜੀਤਾ, ਲੋਕੋ ਫੜਦੇ ਸੌਖੇ ਨਹੀਂ। ਰੁਸਤਮਾਂ ਦੀ ਗਾਥਾ ਹੁੰਦੀ ਬਿਆਨ, ਲਿਖਾਰੀ ਲਿਖਦੇ ਆਪੋ ਆਪਣੇ ਅੰਦਾਜ਼ ਦੇ ਵਿੱਚ, ਫਿਰ ਬੁਲਾਰੇ ਦੁਨੀਆ ਦੇ ਵਿੱਚ ਗੱਲਾਂ ਕਰਦੇ ਨੇ। ਰੇਡ ਕਾਸ਼ੀਪੁਰੀ ਦੀਪਕ ਦੀ।
ਅਗਲੀ ਕਬੱਡੀ ਪਾਉਣ ਦੇ ਲਈ ਕਾਸ਼ੀਪੁਰੀਆ ਦੀਪਕ ਹਰਿਆਣੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰਾਂ ਜਾਫੀਆਂ ਦੀ ਚੈਨ ਦੇ ਵਿੱਚੋਂ ਹੁਣ ਕੌਣ ਕਰਦਾ ਟਰਾਈ ਇਸ ਨੌਜਵਾਨ ਨੂੰ ਡੱਕਣ ਦੀ, ਰੱਖਣ ਦੀ? ਲਓ ਪਈ ਹੋਈ ਕਬੱਡੀ ਤੇ ਅਮਰਤ ਨੌਜਵਾਨ ਗੱਭਰੂ ਔਲਖਾ ਪਿੰਡ ਵਾਲਾ, ਡਬਲ ਟੱਚ ਦੇ ਫੈਸਲੇ ਦੇ ਪੁਆਇੰਟ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਨੌਜਵਾਨ ਪਾ ਅਗਲੀ ਕਬੱਡੀ। ਲਓ ਮੰਨਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਹੈ। ਪਈ ਹੋਈ ਮੰਨੇ ਦੀ ਕਬੱਡੀ, ਮੁੜਕੋ ਮੁੜਕੀ ਹੋ ਗਿਆ ਮਿੱਤਰੋ। ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਭੱਜਣਾ ਵੀ ਕਿਉਂ ਹੈ, ਐਨ ਕੁੰਡੀਆਂ ਦੇ ਸਿੰਗ ਫਸੇ ਪਏ ਐ। ਲਓ ਪਈ ਹੋਈ ਕਬੱਡੀ ਤੇ ਹੁਣ ਕੌਣ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ? ਪਈ ਹੋਈ ਕਬੱਡੀ ਤੇ ਇਹ ਰਵੀ ਹੈ ਸਾਹੋ ਕੇ ਪਿੰਡ ਵਾਲਾ ਮੇਰੇ ਵੀਰੋ।
ਤਿੰਨ ਸੌ ਹਰੇਕ ਜੱਫੇ ਦੇ ਲਈ ਹਾਸ ਟਰੱਕ ਦੇ ਕਾਲਾ ਹਾਸ ਜੀ, ਕੈਂਪ ਲੌਜਿਸਟਿਕ ਸੈਕਰਾਮੈਂਟੋ ਧੀਰਾ ਨਜਰ, ਤਜਿੰਦਰ ਨਿੱਜਰ ਜੀ ਤੇ ਟਾਈਟਨ ਟਰੱਕ ਵੱਲੋਂ ਐਚ ਕੇ ਯੂਨਾਈਟਿਡ ਵੱਲੋਂ ਤਿੰਨ ਸੌ ਡਾਲਰ ਹੋਗਾ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਹਰ ਇੱਕ ਜੱਫੇ ਦੇ ਵਾਸਤੇ। ਲਓ ਕਬੱਡੀ ਪਾਉਣ ਦੇ ਵਾਸਤੇ ਸ਼ਮਸਪੁਰੀਆ ਸੁਲਤਾਨ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ, ਦਲੇਰੀ ਹੈ, ਚੁਸਤੀ ਹੈ, ਜੁਗਤੀ ਹੈ। ਹਾਓ ਸਾਰਾ ਟੱਬਰ ਪੈਣ ਵਾਲੀ ਗੱਲ ਬਣ ਗਈ। ਡਬਲ ਟੱਚ, ਡਬਲ ਟੱਚ ਹੋ ਗਿਆ। ਤਾਲਮੇਲ ਬੜਾ ਜ਼ਰੂਰੀ ਹੈ, ਟਾਈਮਿੰਗ ਬਹੁਤ ਜ਼ਰੂਰੀ ਹੈ, ਟਾਈਮਿੰਗ ਜ਼ਰੂਰੀ ਇਹਨਾਂ ਖੇਡ ਮੈਦਾਨਾਂ ਦੇ ਅੰਦਰ। ਆਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਫਿਰ ਕਮਲ ਸ਼ਾਹਕੋਟੀਆ, ਸ਼ਾਹਕੋਟ ਦੀ ਟੀਮ ਦੇ ਵਾਸਤੇ ਖੇਡਦਾ ਨਵੇਂ ਪਿੰਡੀਆ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵੱਧਦਾ ਹੋਇਆ ਗਲੈਡੀਏਟਰ sandeep nangal ambian ਦੀ ਖੇਡ ਕਲੱਬ ਦੇ ਵਾਸਤੇ ਖੇਡਦਾ ਸੰਦੀਪ ਵੀ ਖੇਡ ਕਲੱਬ ਦੇ ਲਈ ਸੁਲਤਾਨ ਵੀ, ਕਮਲ ਵੀ, ਮਨੀ ਵਰਗੇ ਬਹੁਤ ਸਾਰੇ ਕੱਪ ਦਾ ਬਣ ਗਏ ਸੀ। ਸੁਲਤਾਨ ਹੁਣ ਤੂੰ ਦੋ ਦੋ ਰੇਡਾਂ ਪਾ ਦੇ, ਹੁਣ ਦੋ ਦੋ ਕਬੱਡੀਆਂ ਪਾ ਕੇ ਦੇਖ ਲਵੀਂ ਕੌਣ ਆਪਣੀ ਟੀਮ ਨੂੰ ਜਿੱਤ ਵੱਲ ਜਾਣ ਦੇ ਵਾਸਤੇ ਅਹਿਮ ਰੋਲ ਅਦਾ ਕਰਦਾ। ਪਈ ਹੋਈ ਕਬੱਡੀ ਕਿਹੜਾ ਲਾਊਗਾ ਜੱਫਾ? ਅੰਮ੍ਰਿਤ ਵਰਗੇ, ਸੱਤੂ ਵਰਗੇ ਤਿਆਰ ਨੇ। ਔਲਖਾਂ ਵਾਲਾ, ਔਲਖਾਂ ਵਾਲਾ, ਔਲਖਾਂ ਵਾਲਾ।
ਆਹ ਉਹ ਸੋਹਣੇ ਐਵੇਂ ਨਹੀਂ।
ਕਹਿੰਦੇ ਮੱਥੇ ਦੇ ਵਿੱਚ ਹੱਥ ਮਾਰਿਆ ਵੀ ਜੇ ਕਿਤੇ ਮਾੜੀ ਜਿਹੀ ਗਲਤੀ ਹੋ ਜਾਏ ਫਿਰ ਉਹਨੂੰ ਇਹ ਨੌਜਵਾਨ ਰਿਅਲਾਈਜ਼ ਕਰਦਾ ਹੈ ਦੁਬਾਰਾ ਵੀ ਆਹ ਗਲਤੀ ਨਹੀਂ ਹੋਣੀ ਚਾਹੀਦੀ। ਸੋ ਕਬੱਡੀ ਦੇ ਵਿੱਚ ਜੁਗਤੀ ਚਾਹੀਦੀ ਹੈ, ਜੁਗਤੀ ਚਾਹੀਦੀ ਹੈ, ਆਤਮ ਵਿਸ਼ਵਾਸ ਚਾਹੀਦਾ ਹੈ ਤੇ ਕਬੱਡੀ ਦੇ ਵਿੱਚ ਕਹਿੰਦੇ ਮਾਸਟਰ ਮਾਈਂਡ ਵੀ ਹੋਣਾ ਚਾਹੀਦਾ ਬੰਦਾ।
ਅਗਲੀ ਕਬੱਡੀ ਪਾਉਣ ਦੇ ਲਈ ਮੰਨਾ ਖੇਡ ਮੈਦਾਨ ਦੇ ਵਿੱਚ ਫਿਰ ਅੱਗੇ ਨੂੰ ਵੱਧਦਾ ਹੋਇਆ ਮੇਰੇ ਵੀਰੋ। ਮੰਨੇ ਦੀ ਪਈ ਹੋਈ ਕਬੱਡੀ, ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ, ਅੱਗੇ ਅੱਗੇ ਮੈਂਡਰਾਂ ਨਾਲ ਤੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ। ਲਓ ਪਈ ਹੋਈ ਕਬੱਡੀ ਤੇ ਪਈ ਹੋਈ ਕਬੱਡੀ ਤੇ ਮੰਨਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜ ਗਏ। Metro Punjabi Sports Club, G T A Kabaddi Club ਮੇਰੇ ਵੀਰੋ। ਲਓ ਅਗਲੀ ਕਬੱਡੀ ਪਾਉਣ ਦੇ ਲਈ ਦੀਪਕ ਕਾਸ਼ੀਪੁਰੀਆ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਧਦਾ ਹੋਇਆ ਹੈ।
ਨਵਾਂ ਕੋਟ ਚੱਕ ਉਨਾਸੀ, ਦਾਨਸ਼, ਦਾਨੀ ਤੇ ਫੈਨੀ ਮਿੱਠੂ ਦੇ ਇਹ ਬੇਟੇ ਨੇ। ਉਹਨਾਂ ਵੱਲੋਂ ਮਿੱਠੂ ਜੀ ਕਿਹਦੇ ਵਾਸਤੇ ਨੇ ਮਾਨ ਸਨਮਾਨ? ਰਾਜਪੂਤ ਵਾਸਤੇ ਹਰ ਰੈਫਰੀ ਦੋ ਸੌ ਡਾਲਰ ਦਿੱਤਾ ਜਾਊਗਾ। ਨਵਾਂ ਕੋਟ ਚੱਕ ਉਨਾਸੀ, ਨਨਕਾਣਾ ਸਾਹਿਬ ਦੀ ਧਰਤੀ ਦਾ ਇਹ ਜੰਪਲ ਹੈ ਪਰਿਵਾਰ। ਸੋ ਮਿੱਠੂ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਕਹਿੰਦੇ ਰਾਜਪੂਤ ਦੇ ਹਰ ਇੱਕ ਰੈਫਰੀ ਦੋ ਸੌ ਡਾਲਰ ਹੋਊਗਾ। ਦਾਨਸ਼, ਦਾਨੀ ਤੇ ਫੈਨੀ। ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਜੀ ਤੇ ਹਰਮਨ ਕਾਲਰਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਮੇਨ ਸਹਿਯੋਗੀਆਂ ਦੇ ਵਿੱਚੋਂ ਇੱਕ ਨੇ। ਇੰਟਰਨੈਸ਼ਨਲ ਦੇ ਇਸ ਵੱਡੇ ਟੂਰਨਾਮੈਂਟ ਦੇ ਵਾਸਤੇ ਸਾਰੇ ਸਤਿਕਾਰਯੋਗ ਵੀਰਾਂ ਨੇ ਬਹੁਤ ਵੱਡੇ ਮਾਨ ਸਨਮਾਨ ਬਖਸ਼ੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਐਨ ਮੇਲੇ ਦਾ ਠੱਠ ਵੱਜਿਆ ਪਿਆ ਮੇਰੇ ਵੀਰੋ, ਸਿਰੇ ਦੀ ਬਾਜੀ, ਕੁੰਡੀਆਂ ਨੂੰ ਸਿੰਗ ਫਸਣ ਦਾ ਵੱਡੀ ਗੱਲ, ਸਾਨ੍ਹਾਂ ਦਾ ਭੇੜ ਖੇਡ ਮੈਦਾਨ ਦੇ ਵਿੱਚ ਹੋ ਰਿਹਾ ਹੈ, ਸਿਰੇ ਦੀ ਬਾਜੀ ਖੇਡੀ ਜਾ ਰਹੀ ਭਾਈ ਰਾਜਮੀ ਸੰਦੀਪ ਨੂੰ ਯਾਦ ਹੈ।
ਪਪੂਲਰ ਪਪੂਲਰ ਟਾਇਰ ਵੱਲੋਂ, ਏਸ਼ੀਅਨ ਫੂਡ ਸੈਂਟਰ ਵੱਲੋਂ ਤੇ ਨਾਲ ਮਸ਼ਹੂਰ ਜੀ ਦੇ ਹਰ ਇੱਕ ਜੱਫੇ ਵਾਸਤੇ ਪੰਜ ਪੰਜ ਸੌ ਡਾਲਰ ਨੇ। ਅਗਲੇ ਪਾਸੇ ਕਹਿੰਦੇ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਹੋਏ ਰਾਜਪੂਤ ਦਾ ਹਰ ਇੱਕ ਜੱਫਾ ਤਿੰਨ ਸੌ ਡਾਲਰ ਦਾ ਹੋਊਗਾ। ਸੋ ਮਿੱਠੂ ਜੀ ਦੇ ਬੇਟੇ ਵੱਲੋਂ ਰਾਜਪੂਤ ਦਾ ਹਰ ਇੱਕ ਜੱਫਾ ਤਿੰਨ ਸੌ ਡਾਲਰ ਦਾ ਹੋਊਗਾ।
ਉਹ ਜਿਹਨੂੰ ਜਿਹਨੂੰ ਸੱਤੂ ਦਾ ਜੱਫਾ ਲੱਗਿਆ, ਤਾੜੀ ਮਾਰ ਦਿਓ ਜ਼ੋਰ ਨਾਲ। ਵਾਹ ਸੱਤੂ, ਇਹ ਤੇਰੇ ਲਈ ਤਾੜੀਆਂ ਵੱਜੀਆਂ ਜਵਾਨਾ। ਉਧਰ ਯੂਨਾਈਟਿਡ ਬਰੈਂਪਟਨ ਦੀ ਟੀਮ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀ ਹੈ। ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਮੈਂ ਸੋਨੂ ਜੀ ਉਹਨਾਂ ਦਾ ਧੰਨਵਾਦ ਕਰਦਾ, ਪ੍ਰਕਾਸ਼ ਸਿੱਧੂ ਉਹਨਾਂ ਦਾ, ਬੱਬਲ ਜੀ ਉਹਨਾਂ ਦਾ, ਸਾਰੇ ਸਤਿਕਾਰਯੋਗ। ਮੈਂ ਖਡੂਰ ਸਾਹਿਬ ਦੇ ਸਿੱਧੂ ਦੇ ਵਾਸਤੇ ਸੌ ਡਾਲਰ ਗੁਪਤ ਦਾਨ ਸਾਡੇ ਵੀਰ ਭੇਜ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਇਸ ਮੈਚ ਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਨੰਬਰ ਨੇ ਬਤਾਲੀ ਤੇ ਜੀਟੀਏ ਦੇ ਨੰਬਰ ਨੇ ਸਾਢੇ ਤਰਤਾਲੀ।
ਜੀਟੀਏ ਦੇ ਸਾਢੇ ਤਰਤਾਲੀ ਨੰਬਰ ਨੇ, ਡੇਢ ਨੰਬਰ ਦੇ ਫਰਕ ਦੇ ਨਾਲ ਜੀਟੀਏ ਦੀ ਟੀਮ ਫਾਈਨਲ ਦੇ ਵਿੱਚ ਪੁੱਜ ਗਈ ਹੈ।
ਬਈ ਦਰਸ਼ਕ ਵੀਰਾਂ ਨੂੰ ਬੇਨਤੀ, ਏਦਾਂ ਨਾ ਕਰੋ ਬਾਈ, ਐਦਾਂ ਨਾ ਕਰੋ ਪਲੀਜ਼, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਐਦਾਂ ਨਾ ਕਰੋ, ਮੇਲਾ ਖਰਾਬ ਹੋ ਜਾਊਗਾ।
ਆਉਣ ਵਾਲੇ
ਦੋ ਮੈਚ ਬਾਕੀ ਆ ਸਿਰਫ।
ਕਿ ਪਲੀਜ਼ ਆਪੋ ਆਪਣੇ ਸਥਾਨ ਤੇ ਰਹੋ ਮਿਹਰਬਾਨੀ ਕਰਕੇ, ਨਹੀਂ ਤਾਂ ਸਿਕਿਉਰਿਟੀ ਵਾਲੇ ਸਖਤੀ ਕਰਨਗੇ। ਸੋ ਵੀਰ ਆਪੋ ਆਪਣੇ ਸਥਾਨ ਤੇ ਰਹਿਣ ਮਿਹਰਬਾਨੀ ਕਰਕੇ।
ਬਈ ਪੁਲਿਸ ਨੂੰ ਬੁਲਾਉਣਾ ਪੈਣਾ, ਪਲੀਜ਼ ਤੁਹਾਨੂੰ ਬੇਨਤੀ ਆ, ਪੁਲਿਸ ਨੂੰ ਸੱਦਣਾ ਹੀ ਪ੍ਰਬੰਧਕ ਵੀਰ।
ਸੱਤੂ ਤੇਰਾ ਸੌ ਡਾਲਰ ਦਾ ਗੁਪਤ ਦਾਨ ਸਾਡੇ ਕੋਲ ਹੈ, ਮਿਹਰਬਾਨੀ ਕਰਕੇ। ਦੇ ਵਿੱਚ ਬੱਲੇ ਬੱਲੇ ਹੁੰਦੀ ਪਈ। ਲੈ ਵੀ ਰਾਜਪੂਤ, ਤੂੰ ਜਿੰਨੇ ਜੱਫੇ ਲਾ ਲੇਗਾ, ਹਮਾਦ ਜਵੇਦ ਜੰਜੂਆ ਕਹਿੰਦਾ ਮੇਰੇ ਵੱਲੋਂ ਦੋ ਸੌ ਦੋ ਸੌ ਡਾਲਰ ਹੋਣਗੇ। ਮੁਸ਼ਰਫ ਜਾਵੇਦ ਛੋਟਾ ਹੈ, ਹਮਾਦ ਜਾਵੇਦ ਵੱਡਾ ਹੈ, ਦੋ ਜੰਜੂ ਖੇਡ ਕਬੱਡੀ ਦੇ।
ਬੇਨਤੀ ਬੇਨਤੀ ਹੈ, ਸਾਡੇ ਦਰਮਿਆਨ ਸਾਡੇ ਮਹਾਰਥੀ ਖੇਡ ਕਬੱਡੀਆਂ ਕਬੱਡੀ ਦੇ ਵਿੱਚੋਂ ਸਾਡਾ ਵੀਰ ਕਿੰਦਾ ਬਿਹਾਰੀਪੁਰੀਆ ਵੀ ਸਾਡੇ ਦਰਮਿਆਨ ਪੁੱਜਿਆ, ਉਹ ਵੀ ਦੋ ਕਦਮ ਅੱਗੇ ਨੂੰ ਚੱਲ ਕੇ ਆਵੇ। ਕਬੱਡੀ ਦੀ ਲੰਮੀ ਪਾਰੀ ਖੇਡਣ ਵਾਲਾ ਘੋੜਾ, ਇੱਕ ਵਾਰੀ ਤਾੜੀਆਂ ਮਾਰ ਦਿਓ ਬਿਹਾਰੀਪੁਰੀ ਕਿੰਦੇ ਦੇ ਨਾਂ ਦੇ ਲਈ।
ਜੇ ਫੜ ਲੈਂਦਾ ਜਦੋਂ ਪੱਟ ਘੋਲੀਆ ਫੇਰ ਜਾਣਨਾ ਦਿੰਦਾ, ਵਾਂਗ ਚੀਤੇ ਦੇ ਭਜਦਾ ਪਿੰਡ ਬਿਹਾਰੀਪੁਰ ਦਾ ਕਹਿੰਦਾ, ਵਾਂਗ ਚੀਤੇ ਦੇ ਭਜਦਾ ਪਿੰਡ ਬਿਹਾਰੀਪੁਰ ਦਾ ਕਹਿੰਦਾ। ਇਹ ਮਹਾਨ ਨੇ, ਇਹ ਵੱਡੇ ਖਿਡਾਰੀ ਨੇ, ਇਹ ਦੁਨੀਆ ਦੇ ਰੁਸਤਮ ਨੇ। ਸੋ ਸ਼ੁਭ ਇੱਛਾਵਾਂ ਨੇ ਖਿਡਾਰੀਆਂ ਦੇ ਵਾਸਤੇ। ਜਿਹੜੇ ਜਿਹੜੇ ਪੁਰਾਣੇ ਖਿਡਾਰੀ ਨੇ, ਸਾਰਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਦਾ ਇਸਤਕਬਾਲ। ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਤੇ ਵਿਸ਼ੇਸ਼ ਤੌਰ ਤੇ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਮਾਣ ਕਰਦੀ ਹੈ ਇਹਨਾਂ ਨੌਜਵਾਨਾਂ ਦੇ ਉੱਪਰ। ਪੁਰਾਣੇ ਕਬੱਡੀ ਖਿਡਾਰੀ ਵੀਰੇ ਸਿੱਧਵਾਂ ਦੀ ਜ਼ਿੰਮੇਵਾਰੀ ਲੱਗੀ ਹੋਈ ਹੈ ਟੈਕਨੀਕਲ ਕਮੇਟੀ ਦੇ ਤੌਰ ਤੇ। ਸੋਨੀ ਸਨੇਰ ਮਹਾਨ ਕਬੱਡੀ ਖਿਡਾਰੀ ਹੈ, ਭਗਵੰਤ ਗਵਾਣੀ ਵਰਗੇ, ਸਿੱਧਵਾਂ ਦੇ ਜੱਸੇ ਵਰਗੇ, ਸਾਰਿਆਂ ਨੂੰ ਜੀ ਆਇਆਂ ਨੂੰ। ਲਓ ਖੇਡ ਕਬੱਡੀ ਵਰਤਮਾਨ ਨੂੰ ਜੁੜੀਏ। ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਾ ਹੋਇਆ ਕੌਣ ਆ ਹੈ? ਸੰਦੀਪ ਭਰਥੇ ਦੇ ਹਨੀਫ ਹੋਣਾ ਦਾ, ਸੁਨੇਤਾ ਦੇ ਬਿੰਦੂ ਹੋਣਾ ਦਾ, ਸਾਰਿਆਂ ਦਾ ਇਸਤਕਬਾਲ ਹੈ। ਸਾਰੇ ਮਹਾਨ ਨੇ ਔਰ ਗੋਪਾਲਪੁਰੀ ਤਰਿੰਦਰਜੀਤ ਸਿੰਘ ਨੰਨੀ ਵਰਗੇ, ਸਾਰਿਆਂ ਨੂੰ ਜੀ ਆਇਆਂ ਨੂੰ। ਲਓ sandeep ludhar ਦੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ।
sandeep ludhar ਦੀ ਪੈਂਦੀ ਹੋਈ ਕਬੱਡੀ ਤੇ ਆਇਆ ਯਾਰ, ਇਹ ਮਾਸਟਰ ਹੈ ਕਬੱਡੀ ਦਾ ਵੀ ਕਾਕਾ ਕਾਰੀ ਸਾਰੀ, ਸਭ ਤੋਂ ਸੋਹਣਾ ਯਾਰ ਕੋਟਲੀ ਜਾਂ ਸੋਨੇ ਦੀ ਧਾਰੀ। ਲੰਮਾ ਸਮਾਂ ਇੱਕੋ ਕਲੱਬ ਲਈ ਖੇਡੇ ਨੇ। ਆ ਜਾ ਜਿੱਤ ਕਰਕੇ ਬੰਦੇ ਘਰ ਦੀ ਖਾਨ, ਯਾਰ ਜਦੋਂ ਕੌਡੀ ਪਾਉਂਦੇ ਨੇ ਫਿਰ ਤਾੜੀਆਂ ਨਾਲ ਗੂੰਜਣ ਮੈਦਾਨ। ਯਾਰ ਜਦੋਂ
ਯਾਰ ਜਦੋਂ ਕੌਡੀ ਪਾਉਂਦਾ ਫਿਰ ਤਾੜੀਆਂ ਨਾਲ ਗੂੰਜੇ ਸਾਰਾ ਹੀ ਮੈਦਾਨ। ਆਓ ਯਾਰ ਜਦੋਂ ਕੌਡੀ ਪਾਉਂਦਾ ਫਿਰ ਤਾੜੀਆਂ ਨਾਲ ਗੂੰਜੇ ਸਾਰਾ ਹੀ ਮੈਦਾਨ। ਆਹ ਗੁਰਮੀਤ ਕਹਿੰਦਾ ਮਸਲਾ ਕੱਪ ਦਾ ਬਣ ਗਏ। ਆਹ ਕਮਲ ਹੁਣ ਤੂੰ ਦੋ ਦੋ ਕੌਡੀਆਂ ਪਾ ਦੇ, ਆ ਤੈਨੂੰ ਕਾਲੇ ਸ਼ੇਰਾਂ ਦੇ ਖਵਾ ਕੇ ਦੇਸੀ ਘਿਓ ਦੀ ਚੂਰੀ। ਹਰ ਰਾਜਪੂਤ ਕਹਿੰਦਾ ਮੈਂ ਕਰਦਾ ਨਹੀਂ ਹੱਥ ਕਬੱਡੀ ਕਬੱਡੀ।
ਵਾਹ ਓ ਸੋਹਣਿਆ, ਵਾਹ ਓ ਸੋਹਣਿਆ, ਸਿਰੇ ਦੀ ਬਾਜੀ, ਸਿਰੇ ਦੀ ਟੱਕਰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੈਚ ਦੇ ਲਈ। Metro kabaddi club, metro Punjabi sports club ਦੇ ਨਾਲ ਜੀਟੀਏ ਕਬੱਡੀ ਕਲੱਬ ਮੇਲਾ ਮਗਿਆ ਪਿਆ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਦੀਪਕ ਅੱਗੇ ਨੂੰ ਵਧਦਾ ਹੋਇਆ ਕਾਸ਼ੀਪੁਰੀ ਹੈ। ਇੱਕ ਪਾਸੇ ਨੌਜਵਾਨ ਅਮਰਤ ਹੈ ਔਲਖਾਂ ਵਾਲਾ ਮੇਰੇ ਵੀਰੋ। ਲਓ ਪਈ ਹੋਈ ਕਬੱਡੀ ਤੇ ਬੱਬੂ ਕੀ ਕਹਿੰਦਾ ਕਿ ਪੁਆਇੰਟ ਮੇਰੇ ਵੀਰੋ ਇਸ ਨੌਜਵਾਨ ਗੱਭਰੂ ਧਾਵੀ ਦੇ ਹਿੱਸੇ ਜੁੜ ਗਏ। ਸ਼ੀਸ਼ੇ ਮੂਹਰੇ ਹਰ ਕੋਈ ਸਰੀਰ ਤਣਦਾ, ਘਰ 'ਚ ਦਾ ਦਾਣਾ ਸਿਉਂ ਹਰੇਕ ਬਣਦਾ। ਪੈਂਦਾ ਇਹ ਗਰਾਉਂਡੀ ਜਦੋਂ ਵਾਹ ਯੋਧਿਆ, ਲੈਂਦੇ ਨੇ ਬਗਾਨੇ ਪੁੱਤ ਢਾਹ ਯੋਧਿਆ। ਸੱਟਾਂ ਫੇਟਾਂ ਸਹਿੰਦੀ ਜਿਹੜੀ ਹੱਡੀ ਲੰਘਿਆਣੀ ਆ, ਸੌਖੀ ਨਹੀਂ ਉਹ ਖੇਡਣੀ ਕਬੱਡੀ ਲੰਘਿਆਣੀ ਆ।
ਆਹ ਸੌਖੀ ਨੇ ਉਹ ਖੇਡਣੀ ਕਬੱਡੀ ਲੰਗਿਆਣੀ ਆ, ਆਹ ਸੌਖੀ ਨਹੀਂ ਰੇਡ ਪਾਣੀ, ਸੌਖੇ ਨਹੀਂ ਜੱਫੇ ਲਾਉਣੇ। ਤਾਰਾ ਸਿੰਘ ਗਰੇਵਾਲ ਕਹਿੰਦੇ ਹੁੰਦੇ ਸਨ ਵੀ ਉਹ ਕਹਿੰਦਾ ਮੈਂ ਰੱਖੂੰਗਾ, ਉਹ ਕਹਿੰਦਾ ਮੈਂ ਜਾਊਂਗਾ, ਉਹ ਕਹਿੰਦਾ ਮੈਂ ਕੋਈ ਜਾਣ ਨਹੀਂ ਦਿੱਤਾ, ਉਹ ਕਹਿੰਦਾ ਮੈਂ ਕਿਸੇ ਕੋਲੋਂ ਰਿਹਾ ਨਹੀਂ, ਪਰ ਮੰਨਾ ਬੱਲ ਨੌ ਵਾਲਾ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਜਾਫੀ ਜਿੰਨੇ ਜੱਫੇ ਹੋਣਗੇ, ਕਾਲਾ ਹਾਸ ਜੀ ਤੇ ਧੀਰਾ ਨਿੱਜਰ ਜੀ ਕੈਂਪ ਲੌਜਿਸਟਿਕ ਟਰਾਂਸਪੋਰਟ ਵੱਲੋਂ, ਕਾਲਾ ਹਾਸ ਜੀ ਹਾਸ ਟਰੱਕ ਲਾਈਨ ਵੱਲੋਂ ਤੇ ਈਸ਼ਰ ਸਿੰਘ ਜੀ ਐਚ ਕੇ ਯੂਨਾਈਟਿਡ ਵੱਲੋਂ ਹਰ ਜੱਫਾ ਤਿੰਨ ਸੌ ਡਾਲਰ ਦਾ ਹੋਵੇਗਾ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਜਾਫੀਆਂ ਦੇ ਵਾਸਤੇ ਹਰ ਜੱਫਾ ਤਿੰਨ ਸੌ ਡਾਲਰ ਦਾ ਹੋਊਗਾ। ਆਹ ਬਜਵੇ ਵਾਲਾ ਸੁੱਖਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਲੋਕੀ ਖੜ ਖੜ ਵੇਖਣ, ਆਹ ਗੱਭਰੂ ਖੇਡਣ ਜਦੋਂ ਕਬੱਡੀ। ਆਹ ਕੰਦਿਆ ਗੁਰਲਾਲ ਪਿਆ ਪੂਰਾ ਤੇਜ਼ ਭੱਜਣ ਨੂੰ ਕਹਿੰਦਾ, ਪੱਪੂ ਭਗਵੰਤ ਮਾਨ ਹੀ ਨਾ ਲੋਕੀ ਕਹਿਣ ਰੋਪੜੀਏ ਜਿੰਦਾ। ਆਹ ਸੁੱਖਾ ਧੀਰਾ ਪੈ ਜਾਂਦੇ ਜਿਵੇਂ ਝਪਟ ਮਾਰਦਾ ਚੀਤਾ, ਲੋਕੋ ਫੜਦੇ ਸੌਖੇ ਨਹੀਂ। ਆਹ ਦੁੱਲਾ ਲੱਖਾ ਤੇ ਕੁਲਜੀਤਾ ਲੋਕੋ ਫੜਦੇ ਸੌਖੇ ਨਹੀਂ। ਰੁਸਤਮਾਂ ਦੀ ਗਾਥਾ ਹੁੰਦੀ ਬਿਆਨ, ਲਿਖਾਰੀ ਲਿਖ ਰਹੇ ਆਪੋ ਆਪਣੇ ਅੰਦਾਜ਼ ਦੇ ਵਿੱਚ, ਫਿਰ ਬੁਲਾਰੇ ਦੁਨੀਆ ਦੇ ਵਿੱਚ ਗੱਲਾਂ ਕਰਦੇ ਨੇ। ਰੇਡ ਕਾਸ਼ੀਪੁਰੀ ਦੀਪਕ ਦੀ।
ਅਗਲੀ ਕਬੱਡੀ ਪਾਉਣ ਦੇ ਲਈ ਕਾਸ਼ੀਪੁਰੀਆ ਦੀਪਕ ਹਰਿਆਣੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰਾਂ ਜਾਫੀਆਂ ਦੀ ਚੈਨ ਦੇ ਵਿੱਚੋਂ ਹੁਣ ਕੌਣ ਕਰਦਾ ਟਰਾਈ ਇਸ ਨੌਜਵਾਨ ਨੂੰ ਡੱਕਣ ਦੀ, ਰੱਖਣ ਦੀ। ਲਓ ਪਈ ਹੋਈ ਕਬੱਡੀ ਤੇ ਅਮਰਤ ਨੌਜਵਾਨ ਗੱਭਰੂ ਔਲਖਾਂ ਪਿੰਡ ਵਾਲਾ ਡਬਲ ਟੱਚ ਦੇ ਫੈਸਲੇ ਦੇ ਪੁਆਇੰਟ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਨੌਜਵਾਨ ਪਾ ਅਗਲੀ ਕਬੱਡੀ। ਲਓ ਮੰਨਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਹੈ। ਪਈ ਹੋਈ ਮੰਨੇ ਦੀ ਕਬੱਡੀ, ਮੁੜਕੋ ਮੁੜਕੀ ਹੋ ਗਿਆ ਮਿੱਤਰੋ। ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਔਰ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਭੱਜਣਾ ਵੀ ਕਿਉਂ ਹੈ, ਐਨ ਕੁੰਡੀਆਂ ਦੇ ਸਿੰਗ ਫਸੇ ਪਏ ਐ। ਲਓ ਪਈ ਹੋਈ ਕਬੱਡੀ ਤੇ ਹੁਣ ਕੌਣ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ? ਪਈ ਹੋਈ ਕਬੱਡੀ ਤੇ ਇਹ ਰਵੀ ਹੈ ਸਾਹੋ ਕੇ ਪਿੰਡ ਵਾਲਾ ਮੇਰੇ ਵੀਰੋ।
ਤਿੰਨ ਸੌ ਹਰੇਕ ਜੱਫੇ ਦੇ ਲਈ ਹਾਸ ਟਰੱਕ ਦੇ ਕਾਲਾ ਹਾਸ ਜੀ, ਕੈਂਪ ਲੌਜਿਸਟਿਕ ਸੈਕਰਾਮੈਂਟੋ ਧੀਰਾ ਨਜਰ, ਤਜਿੰਦਰ ਨਿੱਜਰ ਜੀ ਤੇ ਟਾਈਟਨ ਟਰੱਕ ਵੱਲੋਂ ਐਚ ਕੇ ਯੂਨਾਈਟਿਡ ਵੱਲੋਂ ਤਿੰਨ ਸੌ ਡਾਲਰ ਹੋਗਾ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਹਰ ਇੱਕ ਜੱਫੇ ਦੇ ਵਾਸਤੇ। ਲਓ ਕਬੱਡੀ ਪਾਉਣ ਦੇ ਵਾਸਤੇ ਸ਼ਮਸਪੁਰੀਆ ਸੁਲਤਾਨ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ, ਦਲੇਰੀ ਹੈ, ਚੁਸਤੀ ਹੈ, ਜੁਗਤੀ ਹੈ। ਹਾਓ ਸਾਰਾ ਟੱਬਰ ਪੈਣ ਵਾਲੀ ਗੱਲ ਬਣ ਗਈ। ਡਬਲ ਟੱਚ, ਡਬਲ ਟੱਚ ਹੋ ਗਿਆ। ਤਾਲਮੇਲ ਬੜਾ ਜ਼ਰੂਰੀ ਹੈ, ਟਾਈਮਿੰਗ ਬਹੁਤ ਜ਼ਰੂਰੀ ਹੈ, ਟਾਈਮਿੰਗ ਜ਼ਰੂਰੀ ਇਹਨਾਂ ਖੇਡ ਮੈਦਾਨਾਂ ਦੇ ਅੰਦਰ। ਆਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਫਿਰ ਕਮਲ ਸ਼ਾਹਕੋਟੀਆ, ਸ਼ਾਹਕੋਟ ਦੀ ਟੀਮ ਦੇ ਵਾਸਤੇ ਖੇਡਦਾ ਨਵੇਂ ਪਿੰਡੀਆ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵੱਧਦਾ ਹੋਇਆ। ਗਲੈਡੀਏਟਰ sandeep nangal ambian ਦੀ ਖੇਡ ਕਲੱਬ ਦੇ ਵਾਸਤੇ ਖੇਡਦਾ ਸੰਦੀਪ ਵੀ ਖੇਡ ਕਲੱਬ ਦੇ ਲਈ, ਸੁਲਤਾਨ ਵੀ, ਕਮਲ ਵੀ, ਮਨੀ ਵਰਗੇ ਬਹੁਤ ਸਾਰੇ ਕੱਪ ਦਾ ਬਣ ਗਏ ਸੀ। sultan ਹੁਣ ਤੂੰ ਦੋ ਦੋ ਰੇਡਾਂ ਪਾ ਦੇ, ਹੁਣ ਦੋ ਦੋ ਕਬੱਡੀਆਂ ਪਾ ਕੇ ਦੇਖ ਲੈ ਵੀ ਕੌਣ ਆਪਣੀ ਟੀਮ ਨੂੰ ਜਿੱਤ ਵੱਲ ਲਿਜਾਣ ਦੇ ਵਾਸਤੇ ਅਹਿਮ ਰੋਲ ਅਦਾ ਕਰਦਾ ਹੈ। ਪਈ ਹੋਈ ਕਬੱਡੀ, ਕਿਹੜਾ ਲਾਊਗਾ ਜੱਫਾ? ਅੰਮ੍ਰਿਤ ਵਰਗੇ, ਸੱਤੂ ਵਰਗੇ ਤਿਆਰ ਨੇ। ਔਲਖਾਂ ਵਾਲਾ, ਔਲਖਾਂ ਵਾਲਾ, ਔਲਖਾਂ ਵਾਲਾ।
ਹਾਂ, ਉਹ ਸੋਹਣੇ ਐਵੇਂ ਨਹੀਂ।
ਇਹਨੇ ਮੱਥੇ ਦੇ ਵਿੱਚ ਹੱਥ ਮਾਰਿਆ ਵੀ ਜੇ ਕਿਤੇ ਮਾੜੀ ਜਿਹੀ ਗਲਤੀ ਹੋ ਜੇ, ਫਿਰ ਉਹਨੂੰ ਇਹ ਨੌਜਵਾਨ ਰਿਅਲਾਈਜ਼ ਕਰਦਾ ਹੈ ਦੁਬਾਰਾ ਵੀ ਆਹ ਗਲਤੀ ਨਹੀਂ ਹੋਣੀ ਚਾਹੀਦੀ। ਸੋ ਕਬੱਡੀ ਦੇ ਵਿੱਚ ਜੁਗਤੀ ਚਾਹੀਦੀ ਹੈ, ਜੁਗਤੀ ਚਾਹੀਦੀ ਹੈ, ਆਤਮ ਵਿਸ਼ਵਾਸ ਚਾਹੀਦਾ ਹੈ ਤੇ ਕਬੱਡੀ ਦੇ ਵਿੱਚ ਕਹਿੰਦੇ ਮਾਸਟਰ ਮਾਈਂਡ ਵੀ ਹੋਣਾ ਚਾਹੀਦਾ ਬੰਦਾ।
ਅਗਲੀ ਕਬੱਡੀ ਪਾਉਣ ਦੇ ਲਈ ਮੰਨਾ ਖੇਡ ਮੈਦਾਨ ਦੇ ਵਿੱਚ ਫਿਰ ਅੱਗੇ ਨੂੰ ਵੱਧਦਾ ਹੋਇਆ ਮੇਰੇ ਵੀਰੋ। ਮੰਨੇ ਦੀ ਪਈ ਹੋਈ ਕਬੱਡੀ, ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ, ਅੱਗੇ ਅੱਗੇ ਮੈਂਡਰਾਂ ਨਾਲ ਤੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ। ਲਓ ਪਈ ਹੋਈ ਕਬੱਡੀ ਤੇ ਪਈ ਹੋਈ ਕਬੱਡੀ ਤੇ ਮੰਨਾ ਪੁਆਇੰਟ ਆਪਣੀ ਟੀਮ ਦੇ ਸਹਿਯੋਗ ਹੈ। Metro Punjabi Sports Club, G T A Kabaddi Club ਮੇਰੇ ਵੀਰੋ। ਲਓ ਅਗਲੀ ਕਬੱਡੀ ਪਾਉਣ ਦੇ ਲਈ ਦੀਪਕ ਕਾਸ਼ੀਪੁਰੀਆ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵੱਧਦਾ ਹੋਇਆ ਹੈ।
ਨਵਾਂ ਕੋਟ ਚੱਕ ਉਨਾਸੀ, ਦਾਨਸ਼ ਦਾਨੀ ਤੇ ਫੈਨੀ ਮਿੱਠੂ ਦੇ ਇਹ ਬੇਟੇ ਨੇ। ਉਹਨਾਂ ਵੱਲੋਂ ਮਿੱਠੂ ਜੀ ਕਿਹਦੇ ਵਾਸਤੇ ਨੇ ਮਾਨ ਸਨਮਾਨ? ਰਾਜਪੂਤ ਵਾਸਤੇ ਹਰ ਜੱਫੇ ਲਈ ਦੋ ਸੌ ਡਾਲਰ ਦਿੱਤਾ ਜਾਊਗਾ। ਨਵਾਂ ਕੋਟ ਚੱਕ ਉਨਾਸੀ, ਨਨਕਾਣਾ ਸਾਹਿਬ ਦੀ ਧਰਤੀ ਦਾ ਇਹ ਜੰਪਲ ਹੈ ਪਰਿਵਾਰ। ਸੋ ਮਿੱਠੂ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਕਹਿੰਦੇ ਰਾਜਪੂਤ ਦੇ ਹਰ ਇੱਕ ਜੱਫੇ ਲਈ ਦੋ ਸੌ ਡਾਲਰ ਹੋਊਗਾ। ਦਾਨਸ਼ ਦਾਨੀ ਤੇ ਫੈਨੀ। ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਜੀ ਤੇ ਹਰਮਨ ਕਾਲਰਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਮੇਨ ਸਹਿਯੋਗੀਆਂ ਦੇ ਵਿੱਚੋਂ ਇੱਕ ਨੇ। ਇੰਟਰਨੈਸ਼ਨਲ ਦੇ ਇਸ ਵੱਡੇ ਟੂਰਨਾਮੈਂਟ ਦੇ ਵਾਸਤੇ ਸਾਰੇ ਸਤਿਕਾਰਯੋਗ ਵੀਰਾਂ ਨੇ ਬਹੁਤ ਵੱਡੇ ਮਾਨ ਸਨਮਾਨ ਬਖਸ਼ੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਐਨ ਮੇਲੇ ਦਾ ਠੱਠ ਵੱਜਿਆ ਪਿਆ ਮੇਰੇ ਵੀਰੋ, ਸਿਰੇ ਦੀ ਬਾਜੀ, ਕੁੰਡੀਆਂ ਨੂੰ ਸਿੰਗ ਫਸਣ ਤੋਂ ਵੱਡੀ ਗੱਲ, ਸਾਨ੍ਹਾਂ ਦਾ ਭੇੜ ਖੇਡ ਮੈਦਾਨ ਦੇ ਵਿੱਚ ਹੋ ਰਿਹਾ ਹੈ, ਸਿਰੇ ਦੀ ਬਾਜੀ ਖੇਡੀ ਜਾ ਰਹੀ। ਭਾਈ ਰਾਤ ਨਹੀਂ, ਸੰਦੀਪ ਨੂੰ ਯਾਦ ਹੈ।
ਪਪੂਲਰ ਪਪੂਲਰ ਟਾਇਰ ਵੱਲੋਂ, ਏਸ਼ੀਅਨ ਫੂਡ ਸੈਂਟਰ ਵੱਲੋਂ ਤੇ ਮਾਮੇ ਮਸ਼ਹੂਰ ਜੀਟੀ ਦੇ ਹਰ ਇੱਕ ਜੱਫੇ ਦੇ ਵਾਸਤੇ ਪੰਜ ਪੰਜ ਸੌ ਡਾਲਰ ਨੇ। ਆਓ ਪਾਸੇ ਕਮਰ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਹੋਏ। ਰਾਜਪੂਤ ਦਾ ਹਰ ਇੱਕ ਜੱਫਾ ਤਿੰਨ ਸੌ ਡਾਲਰ ਦਾ ਹੋਊਗਾ। ਸੋ ਮਿੱਠੂ ਜੀ ਦੇ ਬੇਟੇ ਵੱਲੋਂ ਰਾਜਪੂਤ ਦਾ ਹਰ ਇੱਕ ਜੱਫਾ ਤਿੰਨ ਸੌ ਡਾਲਰ ਦਾ ਹੋਊਗਾ।
ਉਹ ਜਿਹਨੂੰ ਜਿਹਨੂੰ ਸੱਤੂ ਦਾ ਜੱਫਾ ਲੱਗਿਆ, ਤਾੜੀ ਮਾਰ ਦਿਓ ਜ਼ੋਰ ਨਾਲ। ਵਾਹ ਸੱਤੂ, ਇਹ ਤੇਰੇ ਲਈ ਤਾੜੀਆਂ ਵੱਜੀਆਂ ਜਵਾਨਾ। ਉਧਰ ਯੂਨਾਈਟਿਡ ਬਰੈਂਪਟਨ ਦੀ ਟੀਮ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀ ਹੈ। ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਮੈਂ ਸੋਨੂ ਜੀ ਉਹਨਾਂ ਦਾ ਧੰਨਵਾਦ ਕਰਦਾ, ਪ੍ਰਕਾਸ਼ ਸਿੱਧੂ ਉਹਨਾਂ ਦਾ, ਪੰਕਜ ਗਰੇਵਾਲ ਦਾ, ਸਾਰੇ ਸੰਗਤਾਂ ਦੇ। ਮੈਂ ਖਡੂਰ ਸਾਹਿਬ ਦੇ ਸੱਜੂ ਦੇ ਵਾਸਤੇ ਸੌ ਡਾਲਰ ਗੁਪਤ ਦਾਨ ਸਾਡੇ ਵੀਰ ਭੇਜ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। ਇਸ ਮੈਚ ਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਨੰਬਰ ਨੇ ਤਰਤਾਲੀ ਤੇ ਜੀਟੀਏ ਦੇ ਨੰਬਰ ਨੇ ਸਾਢੇ ਤਰਤਾਲੀ।
ਹੈਂ?
ਪੰਜਾਬੀ ਸਪੋਰਟਸ ਕਲੱਬ ਦੇ ਤਰਤਾਲੀ ਨੰਬਰ ਤੇ ਜੀਟੀਏ ਦੇ ਸਾਢੇ ਤਰਤਾਲੀ ਨੰਬਰ ਨੇ। ਡੇਢ ਨੰਬਰ ਦੇ ਫਰਕ ਦੇ ਨਾਲ ਜੀਟੀਏ ਦੀ ਟੀਮ ਫਾਈਨਲ ਦੇ ਵਿੱਚ ਪੁੱਜ ਗਈ ਹੈ।
ਬਈ ਦਸ ਵੀਰਾਂ ਨੂੰ ਬੇਨਤੀ, ਏਦਾਂ ਨਾ ਕਰੋ ਬਾਈ, ਐਦਾਂ ਨਾ ਕਰੋ ਪਲੀਜ਼, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਐਦਾਂ ਨਾ ਕਰੋ, ਮੇਲਾ ਖਰਾਬ ਹੋ ਜਾਊਗਾ।
ਆਉਣ ਵਾਲੇ
ਦੋ ਮੈਚ ਬਾਕੀ ਸਿਰਫ।
ਕਿ ਪਲੀਜ਼ ਆਪੋ ਆਪਣੇ ਸਥਾਨ ਤੇ ਰਹੋ ਮਿਹਰਬਾਨੀ ਕਰਕੇ, ਨਹੀਂ ਤਾਂ ਸਿਕਿਉਰਿਟੀ ਵਾਲੇ ਸਖਤੀ ਕਰਨਗੇ। ਸੋ ਵੀਰ ਆਪੋ ਆਪਣੇ ਸਥਾਨ ਤੇ ਰਹਿਣ ਮਿਹਰਬਾਨੀ ਕਰਕੇ।
ਬਈ ਪੁਲਿਸ ਨੂੰ ਬੁਲਾਉਣਾ ਪੈਣਾ, ਪਲੀਜ਼ ਤੁਹਾਨੂੰ ਬੇਨਤੀ ਆ, ਪੁਲਿਸ ਨੂੰ ਸੱਦਣਾ ਹੀ ਪ੍ਰਬੰਧਕ ਵੀਰ।
ਸੱਤੂ ਤੇਰਾ ਸੌ ਡਾਲਰ ਹੈ ਗੁਪਤ ਦਾਨ ਸਾਡੇ ਕੋਲ ਹੈ, ਮਿਹਰਬਾਨੀ ਕਰਕੇ।